ਪ੍ਰਭ ਭਾਵੈ ਮਾਣਿਕ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਪਰਮਾਤਮਾ ਨੂੰ ਚੰਗਾ ਲੱਗੇ ਤਾਂ ਮਨੁੱਖ ਨੂੰ ਉੱਚੀ ਆਤਮਿਕ ਅਵਸਥਾ ਦਿੰਦਾ ਹੈ ਅਤੇ ਪੱਥਰ ਦਿਲਾਂ ਨੂੰ ਵੀ ਤਾਰ ਲੈਂਦਾ ਹੈ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਜੇਕਰ ਆਪਣੇ ਮਨ ਦੀਆਂ ਸਾਰੀਆਂ ਇੱਛਾਵਾਂ, ਆਪਣੇ ਮਨ ਦੇ ਸਾਰੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹਾਂ, ਤਾਂ ਬਸ ਜਦੋਂ ਹੀ ਸਵੇਰੇ ਸਾਡੀ ਅੱਖ ਖੁੱਲ੍ਹਦੀ ਹੈ, ਭਾਵ ਕਿ ਜਦੋਂ ਹੀ ਅਸੀਂ ਸਵੇਰੇ ਉੱਠਦੇ ਹਾਂ, ਤਾਂ ਉੱਠਦਿਆਂ ਸਾਰ ਬਿਸਤਰ ਦੇ ਉੱਪਰ ਲੰਮੇ ਪਏ ਹੋਏ ਜਾਂ ਆਪਣੇ ਬਿਸਤਰ ਦੇ ਉੱਪਰ ਬੈਠ ਕੇ ਬਿਨਾਂ ਨਹਾਤੇ, ਬਿਨਾਂ ਮੂੰਹ ਧੋਤੇ ਇਹ 4 ਗੱਲਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜ਼ਰੂਰ ਕਰਨੀਆਂ ਹਨ। ਇਹ ਗੱਲਾਂ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਅ ਆਵੇਗਾ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਕੰਮਕਾਰ ਸਹੀ ਤਰੀਕੇ ਦੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਤੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸਾਖੀ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਇੱਕ ਗੁਰਸਿੱਖ ਆਇਆ ਤੇ ਕੀਰਤਨ ਹੋ ਰਿਹਾ ਸੀ। ਕੀਰਤਨ ਤੋਂ ਬਾਅਦ ਸਮਾਪਤੀ ਹੋਈ ਤੇ ਬਾਬਾ ਜੀ ਆਪਣੇ ਆਸਣ ਤੇ ਬਿਰਾਜਮਾਨ ਹੋ ਗਏ। ਤੇ ਉਹ ਮਨੁੱਖ ਜਦੋਂ ਬਾਬਾ ਜੀ ਦੇ ਕੋਲ ਗਿਆ ਤਾਂ ਪਹਿਰੇਦਾਰ ਨੇ ਰੋਕ ਦਿੱਤਾ। ਜਦੋਂ ਪਹਿਰੇਦਾਰ ਨੇ ਰੋਕ ਦਿੱਤਾ ਤਾਂ ਸਾਧ ਸੰਗਤ ਜੀ, ਉਸਨੇ ਹੱਥ ਜੋੜੇ ਤੇ ਕਿਹਾ, ਮੈਂ ਬਾਬਾ ਜੀ ਦੇ ਦਰਸ਼ਨ ਕਰਨੇ ਹਨ। ਤੇ ਅੰਦਰੋਂ ਆਗਿਆ ਲੈ ਕੇ ਸੇਵਾਦਾਰਾਂ ਨੇ ਉਸ ਨੂੰ ਅੱਗੇ ਭੇਜ ਦਿੱਤਾ। ਉਹ ਮਨੁੱਖ ਪ੍ਰਸ਼ਾਦ ਲੈ ਕੇ ਬਾਬਾ ਜੀ ਦੇ ਸਨਮੁਖ ਹੋਇਆ ਤੇ ਬਾਬਾ ਜੀ ਨੂੰ ਨਮਸਕਾਰ ਕੀਤੀ। ਬਾਬਾ ਜੀ ਕਹਿਣ ਲੱਗੇ, ਦੱਸ ਭਾਈ, ਕਿਵੇਂ ਆਇਆ ਹੈ? ਕਹਿੰਦਾ, ਬਾਬਾ ਜੀ, ਤੁਸੀਂ ਨਾਮ ਜਪਣ ਦੀ ਪ੍ਰੇਰਨਾ ਦਿੰਦੇ ਹੋ। ਕਹਿੰਦੇ ਕਿ ਨਾਮ ਦੇ ਵਿੱਚ ਸਾਰੀਆਂ ਹੀ ਬਖਸ਼ਿਸ਼ਾਂ ਨੇ, ਨਾਮ ਦੇ ਵਿੱਚ ਸਾਰੀਆਂ ਵਡਿਆਈਆਂ ਨੇ। ਤੇ ਬਾਬਾ ਜੀ, ਮੈਂ ਤਾਂ ਕਦੇ ਦੇਖਿਆ ਨਹੀਂ ਉਸ ਮਾਲਕ ਨੂੰ ਕੁਝ ਦਿੰਦਿਆਂ। ਤੁਸੀਂ ਕਹਿੰਦੇ ਹੋ ਕਿ ਨਾਮ ਜਪਣ ਦੇ ਨਾਲ ਪਾਪੀ ਵੀ ਪਤਿਤ ਹੋ ਜਾਂਦੇ ਨੇ, ਨਾਮ ਜਪਣ ਦੇ ਨਾਲ ਨਿਰੰਕਾਰ ਆਪਣਾ ਬਣਾ ਲੈਂਦਾ ਹੈ, ਨਾਮ ਜਪਣ ਦੇ ਨਾਲ ਦੁਨੀਆ ਨਮਸਕਾਰ ਕਰਦੀ ਹੈ, ਨਾਮ ਜਪਣ ਦੇ ਨਾਲ ਨੀਵਾਂ ਬੰਦਾ ਵੀ ਉੱਚਾ ਹੋ ਜਾਂਦਾ ਹੈ ਤੇ ਉੱਚਿਆਂ ਦੇ ਨਾਲ ਰੱਬ ਆਪੇ ਮਿਲਾ ਦਿੰਦਾ ਹੈ। ਤੇ ਕਲਯੁੱਗ ਦੇ ਵਿੱਚ ਸਭ ਤੋਂ ਉੱਤਮ ਪਦਾਰਥ ਨਾਮ ਹੈ ਤੇ ਨਾਮ ਦੇ ਨਾਲ ਹੀ ਮਨ ਪਵਿੱਤਰ ਹੁੰਦਾ ਹੈ ਤੇ ਨਾਮ ਨਾਲ ਹੀ ਸਾਰੇ ਕਾਰਜ ਰਾਸ ਹੁੰਦੇ ਹਨ।
ਕਹਿੰਦਾ, ਬਾਬਾ ਜੀ, ਨਾਮ ਤਾਂ ਮੈਂ ਜਪਦਾ ਹਾਂ। ਤੇ ਬਾਬਾ ਜੀ ਆਖਣ ਲੱਗੇ, ਪ੍ਰੇਮੀਆਂ, ਤੈਨੂੰ ਮੂੰਹ ਜ਼ਬਾਨੀ ਇਸ ਦਾ ਉੱਤਰ ਦਈਏ ਜਾਂ ਪ੍ਰਤੱਖ ਕੁਝ ਦੇਖ ਕੇ ਤੈਨੂੰ ਸੰਤੁਸ਼ਟੀ ਆਵੇਗੀ? ਕਹਿਣ ਲੱਗਾ, ਬਾਬਾ ਜੀ, ਮਨ ਦੇ ਵਿੱਚ ਭਾਵਨਾ ਬਣੀ ਹੋਈ ਹੈ ਕਿ ਕੁਝ ਦੇਖ ਕੇ ਹੀ ਪਤਾ ਲੱਗੇਗਾ, ਇੰਜ ਨਹੀਂ। ਤੇ ਬਾਬਾ ਜੀ ਕਹਿਣ ਲੱਗੇ, ਚੰਗਾ ਫਿਰ ਪ੍ਰੇਮੀਆਂ, ਸਵੇਰੇ ਆਈਂ ਤੇ ਕਿਲੋ ਬਦਾਮ ਲੈ ਕੇ ਆਈਂ। ਸਾਧ ਸੰਗਤ, ਉਹ ਮਨੁੱਖ ਦੂਜੇ ਦਿਨ ਪਹੁੰਚ ਜਾਂਦਾ ਹੈ ਤੇ ਜਦੋਂ ਦੂਸਰੇ ਦਿਨ ਬਾਬਾ ਜੀ ਦੇ ਕੋਲ ਆਇਆ ਤੇ ਬਾਬਾ ਜੀ ਕਹਿਣ ਲੱਗੇ, ਲੈ ਆਇਆ ਹੈ ਤੂੰ ਬਦਾਮ? ਕਹਿੰਦਾ, ਜੀ ਬਾਬਾ ਜੀ, ਮੈਂ ਲੈ ਆਇਆ ਹਾਂ। ਕਹਿੰਦਾ, ਇੰਜ ਕਰ, ਗਿਰੀਆਂ ਇੱਕ ਪਾਸੇ ਕਰਕੇ ਰੱਖ ਦੇ ਤੇ ਛਿੱਲੜਾਂ ਇੱਕ ਪਾਸੇ ਕਰ ਦੇ। ਉਸਨੇ ਬਾਬਾ ਜੀ ਦਾ ਬਚਨ ਮੰਨ ਕੇ ਉਸੇ ਤਰ੍ਹਾਂ ਕੀਤਾ। ਛਿੱਲੜਾਂ ਇੱਕ ਪਾਸੇ ਕਰ ਦਿੱਤੀਆਂ ਤੇ ਗਿਰੀਆਂ ਇੱਕ ਪਾਸੇ। ਬਾਬਾ ਜੀ ਕਹਿਣ ਲੱਗੇ, ਆਹ ਕੀ ਹੈ? ਕਹਿੰਦਾ, ਜੀ ਇਹ ਬਦਾਮ ਦੀਆਂ ਗਿਰੀਆਂ। ਤੇ ਉਹ ਕੀ ਹੈ? ਕਹਿੰਦਾ, ਜੀ ਇਹ ਤਾਂ ਛਿੱਲੜਾਂ ਹਨ। ਬਾਬਾ ਜੀ ਕਹਿੰਦੇ, ਜੇ ਇਹਨੂੰ ਹੁਣ ਦੁਬਾਰਾ ਜਾਈਏ ਦੁਕਾਨ 'ਤੇ ਲੈ ਕੇ ਛਿੱਲੜਾਂ ਨੂੰ, ਕਿ ਉਹ ਦੁਕਾਨਦਾਰ ਇਸ ਨੂੰ ਖਰੀਦ ਲਵੇਗਾ, ਵਾਪਸ ਕਰ ਲਵੇਗਾ? ਕਹਿੰਦਾ, ਬਾਬਾ ਜੀ, ਇਹਦੇ ਵਿੱਚ ਗਿਰੀ ਨਿਕਲ ਗਈ ਹੈ, ਹੁਣ ਉਹ ਛਿੱਲੜਾਂ ਨੂੰ ਕੀ ਕਰੇਗਾ? ਕਹਿੰਦਾ, ਬਾਬਾ ਜੀ, ਹੁਣ ਇਹਦੀ ਕੋਈ ਕੀਮਤ ਨਹੀਂ ਰਹੀ, ਕਿਉਂਕਿ ਇਹਦੇ ਵਿੱਚ ਹੁਣ ਗਿਰੀ ਨਿਕਲ ਗਈ ਹੈ। ਬਾਬਾ ਜੀ ਕਹਿੰਦੇ, ਕੁਝ ਸਮਝਿਆ ਹੈ ਕਿ ਨਹੀਂ? ਕਹਿੰਦਾ, ਬਾਬਾ ਜੀ, ਮੈਨੂੰ ਸਮਝ ਨਹੀਂ ਆਈ। ਤੇ ਬਾਬਾ ਜੀ ਕਹਿੰਦੇ, ਉਹ ਭਲਿਆ, ਗਿਰੀ ਤੋਂ ਬਿਨਾਂ ਇਸ ਸੰਸਾਰ ਦੀ ਕੋਈ ਕੀਮਤ ਨਹੀਂ। ਗਿਰੀ ਤੋਂ ਬਿਨਾਂ ਇਹ ਸਰੀਰ ਇਹ ਛਿੱਲੜ ਹੈ, ਛਿੱਲੜ ਦੀ ਕੋਈ ਕੀਮਤ ਨਹੀਂ। ਇਸੇ ਤਰ੍ਹਾਂ ਇਸ ਸਰੀਰ ਦੀ ਵੀ ਕੋਈ ਕੀਮਤ ਨਹੀਂ। ਗਿਰੀ ਕੀ ਹੈ? ਮਨ, ਆਤਮਾ। ਬਾਬਾ ਜੀ ਕਹਿੰਦੇ, ਜਿਸ ਮਨ ਦੇ ਵਿੱਚ ਨਾਮ ਨਹੀਂ, ਉਹਦੀ ਕੋਈ ਕੀਮਤ ਨਹੀਂ। ਪਰ ਜੇ ਸਰੀਰ ਕਰਕੇ ਵੀ ਮੁਖ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਹੀ ਜਾਈਏ, ਉਹਦੀ ਵੀ ਕੀਮਤ ਹੈ। ਅਤੇ ਸਾਧ ਸੰਗਤ, ਹੁਣ ਗੱਲ ਕਰਦੇ ਹਾਂ ਉਹਨਾਂ 4 ਗੱਲਾਂ ਦੇ ਬਾਰੇ ਜਿਨ੍ਹਾਂ ਨੇ ਸਾਡੇ ਮਨ ਨੂੰ ਮਜ਼ਬੂਤ ਬਣਾਉਣਾ ਹੈ। ਜਿਸ ਦਿਨ ਵੀ ਸਾਡਾ ਮਨ ਮਜ਼ਬੂਤ ਹੋ ਗਿਆ, ਮਨ ਸਾਡੇ ਕੰਟਰੋਲ ਦੇ ਵਿੱਚ ਹੋ ਗਿਆ, ਉਸ ਦਿਨ ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਤੇ ਜਦੋਂ ਅਸੀਂ ਦੁਖੀ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਸਾਡਾ ਮਨ ਕਰਦਾ ਹੈ ਆਪਣਾ ਦੁੱਖ ਕਿਸੇ ਨਾ ਕਿਸੇ ਨਾਲ ਸਾਂਝਾ ਕਰੀਏ, ਕਿਉਂਕਿ ਸਾਨੂੰ ਇਹ ਸਿਖਾਇਆ ਗਿਆ ਹੈ ਕਿ ਦੁੱਖ ਦੱਸਣ ਦੇ ਨਾਲ ਘਟਦਾ ਹੈ ਅਤੇ ਖੁਸ਼ੀਆਂ ਸਾਂਝੀਆਂ ਕਰਨ ਦੇ ਨਾਲ ਵੱਧਦੀਆਂ ਨੇ। ਅਤੇ ਆਪਣੇ ਮਨ ਨੂੰ ਮਜ਼ਬੂਤ ਬਣਾਉਣ ਦੇ ਲਈ ਆਪਣਾ ਸਵੇਰ ਦਾ ਵੇਲਾ ਸਭ ਤੋਂ ਉੱਤਮ ਮੰਨਿਆ ਗਿਆ ਹੈ, ਕਿਉਂਕਿ ਸਵੇਰੇ ਸਵੇਰ ਜਦੋਂ ਹੀ ਸਾਡੀ ਅੱਖ ਖੁੱਲ੍ਹਦੀ ਹੈ ਤਾਂ ਉੱਠਦਿਆਂ ਸਾਰ ਜਿਹੜਾ ਪਹਿਲਾ ਮਿੰਟ ਹੈ ਉਹ ਸਾਡੇ ਲਈ ਬੜਾ ਹੀ ਮਾਇਨੇ ਰੱਖਦਾ ਹੈ, ਕਿਉਂਕਿ ਜੋ ਵਿਚਾਰ ਉਸ ਵੇਲੇ ਸਾਡੇ ਮਨ ਦੇ ਵਿੱਚ ਆ ਗਿਆ, ਉਹਨੇ ਸਾਡੇ ਮਨ ਦੇ ਉੱਤੇ ਪ੍ਰਭਾਵ ਪਾਉਣਾ ਹੈ। ਜੇਕਰ ਉੱਠਦਿਆਂ ਸਾਰ ਸਾਡੇ ਮਨ 'ਚ ਚਿੰਤਾ ਆ ਗਈ ਤਾਂ ਫਿਰ ਅਸੀਂ ਪੂਰਾ ਦਿਨ ਚਿੰਤਾ ਵਿੱਚ ਰਹਾਂਗੇ। ਇਸ ਕਰਕੇ ਸਵੇਰੋ ਸਵੇਰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸਾਡੇ ਮਨ ਦੇ ਵਿੱਚ ਕੋਈ ਵੀ ਨੈਗੇਟਿਵ ਵਿਚਾਰ ਨਾ ਆਉਣ, ਜਿਸ ਦੇ ਕਰਕੇ ਸਾਡਾ ਮਨ ਕਮਜ਼ੋਰ ਹੋ ਜਾਵੇ। ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਮਜ਼ਬੂਤ ਬਣਾਉਣ ਦੇ ਲਈ ਪੋਜ਼ੀਟਿਵ ਵਿਚਾਰ ਭਰਨੇ ਹਨ ਤੇ ਸਭ ਤੋਂ ਪਾਵਰਫੁੱਲ ਵਿਚਾਰ ਕਿਹੜਾ ਹੈ? ਉਹ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਅਤੇ ਇਕੱਲੀ ਇਕੱਲੀ ਚੀਜ਼ ਦਾ ਜਿਹੜੀ ਸਾਨੂੰ ਉਸ ਅਕਾਲ ਪੁਰਖ ਜੀ ਨੇ ਦਿੱਤੀ ਹੈ, ਉਸ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ, ਹਰ ਵੇਲੇ ਸ਼ੁਕਰਾਨੇ ਦੀਆਂ ਗੱਲਾਂ ਕਰਨੀਆਂ ਹਨ। ਸਭ ਤੋਂ ਪਹਿਲਾਂ ਸੋਹਣੇ ਸਰੀਰ ਦਾ ਸ਼ੁਕਰਾਨਾ ਕਰਨਾ ਹੈ, ਫਿਰ ਸੋਹਣੇ ਘਰ-ਬਾਰ ਦਾ ਸ਼ੁਕਰਾਨਾ ਕਰਨਾ ਹੈ, ਆਪਣੇ ਪਰਿਵਾਰ ਦਾ, ਆਪਣੇ ਧੀਆਂ ਪੁੱਤਰਾਂ ਦੇ ਲਈ ਸ਼ੁਕਰਾਨਾ ਕਰਨਾ ਹੈ, ਫਿਰ ਆਪਣੀ ਕਿਰਤ ਦੇ ਲਈ ਸ਼ੁਕਰਾਨਾ ਕਰਨਾ ਹੈ। ਉਸ ਤੋਂ ਬਾਅਦ ਕੁਝ ਗੱਲਾਂ ਦਾ ਧਿਆਨ ਰੱਖਣਾ। ਜ਼ਿੰਦਗੀ ਦੇ ਵਿੱਚ ਜੇਕਰ ਕੋਈ ਦੁੱਖ ਆ ਗਿਆ ਤਾਂ ਕਦੇ ਵੀ ਉਹਨੂੰ ਦੇਖ ਕੇ ਨਿਰਾਸ਼ ਨਹੀਂ ਹੋਣਾ। ਇਹ ਸ਼ਬਦ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਕਿ ਹੁਣ ਮੈਂ ਕੀ ਕਰਾਂਗਾ, ਇਸ ਦੁੱਖ ਤੋਂ ਕਿੰਝ ਬਾਹਰ ਆਵਾਂਗਾ। ਹਮੇਸ਼ਾ ਆਪਣੇ ਆਪ ਨੂੰ ਚੰਗਾ ਮੈਸੇਜ ਦੇਣਾ ਹੈ ਕਿ ਮੈਂ ਸਭ ਕੁਝ ਕਰ ਸਕਦਾ ਹਾਂ ਤੇ ਮਹਾਂਪੁਰਖਾਂ ਦੀਆਂ ਦੱਸੀਆਂ ਜੁਗਤਾਂ, ਮਹਾਂਪੁਰਖਾਂ ਦੀ ਦਿੱਤੀ ਮੱਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਹੈ। ਆਪਣੇ ਕੰਮਾਂ ਕਾਰਾਂ ਨੂੰ ਮਨ ਲਾ ਕੇ ਕਰਨਾ ਹੈ, ਆਪਣੇ ਕੰਮਾਂ ਕਾਰਾਂ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਹੈ ਅਤੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਓਟ ਆਸਰਾ ਹਮੇਸ਼ਾ ਲੈਣਾ ਹੈ। ਹਰੇਕ ਕੰਮ ਦੀ ਸ਼ੁਰੂਆਤ ਵਾਹਿਗੁਰੂ ਜੀ ਦੀ ਅਰਦਾਸ ਤੋਂ ਕਰਨੀ ਹੈ, ਵਾਹਿਗੁਰੂ ਜੀ ਦੀ ਬਾਣੀ ਪੜ੍ਹ ਕੇ ਕਰਨੀ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਕਰਨੀ ਹੈ ਅਤੇ ਆਪਣੇ ਕਾਰੋਬਾਰ ਵਾਸਤੇ, ਚੜ੍ਹਦੀ ਕਲਾ ਵਾਸਤੇ sukhmani sahib ਜੀ ਦਾ ਪਾਠ ਹਰ ਹਾਲ ਦੇ ਵਿੱਚ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।